ਮੈਂ ਸਿਰਫ ਮੇਰਾ ਘਰ ਵਾਲਾ ਪੱਜਾ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੇ ਤੂੰ ਥਾਣੇ ਜਾ ਜਲਦੀ ਜਾ ਜ ਤੇ ਉਹ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਤੋਨ ਲਾਤੀ ਹਾਂਜੀ ਤੇ ਕੋਈ ਬੱਚਾ ਪੁੱਛਦਾ ਨਹੀਂ ਹੋਣ ਵਾਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ ਮੇਰੀ ਥੋੜੀ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰ ਵਾਲਾ ਵੀ ਤਰਾ ਗਿਆ ਤੇ ਹੁਣ ਵੀ ਤਰਾ ਹੋ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮਨ ਦਾ ਤੇ ਹੋਰ ਕਿੱਥੋਂ ਰਹਿਣ ਵਾਲੀ ਮੈਂ ਮੁਸਕਾਨ ਆ ਮੈਂ ਕੋਟ ਮੀਨ ਸਿੰਘ ਤੋਂ ਰਹਿਨੀ ਆ ਗਲੀ ਨੰਬਰ 2 اچھا ਕੀ ਘਟਨਾ ਹੋਈ ਅੱਜ ਘਟਨਾ ਇਹ ਹੋਈ ਕਿ ਨਿਆਂੰਗਾ ਨੇ ਮੇਰੇ ਭਰਾ ਨੂੰ ਦਤਰਾ ਨਾਲ ਵੱਢ ਦਿੱਤਾ ਉੱਚਾ ਕਾਰਨ ਕੀ ਸੀ ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ ਮੇਰਾ ਜੀਜਾ ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾਂ ਕੋ ਕਟਾਇਆ ਠੀਕ ਆ ਉਸ ਦੇ ਨਾਲ ਗੱਲਬਾਤ ਸੀ ਤੇ ਮੇਰਾ ਜੀਜਾ ਦੋ ਦਿਨਾਂ ਤੋਂ ਬਾਹਰ ਸੀ ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਣਾ ਕੇ ਕੀ ਕਰਦੀਆਂ ਗੱਲਾਂ ਕਰਨੇ ਬੇੜਦੇ ਆ ਤੂੰ ਕਰੋਨਾ ਭੱਜ ਉਹ ਪਿਆਰ ਨਾਲ ਕਰੋ ਗਿਆ ਹੱਲੇ ਕੰਮ ਤੋਂ ਆਇਆ ਸੀ ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲੇ ਗਿਆ ਉਹਨੇ ਪਾਣੀ ਵੀ ਨਹੀਂ ਪੀਤਾ ਆਇਆ ਤੇ ਛਿੱਕਾ ਚਲੇ ਗਿਆ ਠੀਕ ਆ ਤੇ ਉਸ ਤੋਂ ਬਾਅਦ ਨਿਆਗਣੀਆਂ ਆਇਆ ਨਿਆੰਗਾ ਏ ਠੀਕ ਆ ਠੀਕ ਆ ਨਿਆੰਗਣਾਂ ਆਈਆਂ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਡ ਦੇਣਾ ਉਹ ਡਰਿਆ ਨਹੀਂ ਕਹਿੰਦਾ ਚੱਲ ਕੋਈ ਨਹੀਂ ਮੇਰੇ ਜੀਜੇ ਨੂੰ ਬੁਲਾਓ ਅਸੀਂ ਘਰੇ ਲੱ ਕੇ ਜਾਣਾ ਉਹਨੂੰ ਤੇ ਉਹ ਫਿਰ ਨਿਆੰਗਣੀਆਂ ਆਈਆਂ ਨਿਆੰਗਣੀਆਂ ਨੇ ਮੰਮੀ ਦੇ ਵਾਲ ਫੜਨੇ ਤੇ ਦੂਜੀ ਨਿਆੰਗਣੀ ਨੇ ਢਿੱਡੇ 'ਚ ਲੱਤਾਂ ਮਾਰਨੀ ਸ਼ਟਾਰਟ ਕਰਤੀਆਂ ਤੇ ਮਮਾ ਮੇਰੇ ਹੋ ਗਏ ਬੇਹੋਸ਼ ਉਹਨੇ ਚ ਨੂੰ ਉਹ ਨਿਆੰਗਣੀਆਂ ਗੱਡੀ 'ਚ ਬੈ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੋਣ ਵੱਢ ਕੇ ਗੁੱਟ ਵੱਢ ਕੇ ਤੇ ਬੱਚੇ ਲਗੇ ਭੱਜ ਗਏ ਹਾਂਜੀ ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਹਾਂਜੀ ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਜੋ ਜਿਹਦੀ ਗੱਲਬਾਤ ਰੂਪਾ ਨਾਲ ਤੇ ਉਹ ਕੋਈ ਤੁਹਾਡੇ ਮਹੱਲੇ ਦੀ ਸਾਡੇ ਮਹੱਲੇ ਦੀ ਪਹਿਲਾਂ ਸਾਡੇ ਮਹੱਲੇ 'ਚ ਰਹਿੰਦੀ ਸੀਗੀ ਠੀਕ ਹੈ ਬਾਅਦ ਵਿੱਚ ਉਹ ਚਲੇਗੀ ਉਧਰ ਪਿੰਲੇ ਮਹੱਲੇ 'ਚ ਤਾਂ ਕਰਕੇ ਚਲੇਗੀ ਕਿਉਂਕਿ ਮੇਰੇ ਜੀਜੇ ਨਾਲ ਮੇਲ ਨਹੀਂ ਸੀ ਹੋਣਾ ਆਮੋ ਸਾਹਮਣੇ ਹਲੇ ਸਾਡੇ ਸਾਹਮਣੇ ਰਹਿੰਦੀ ਸੀਗੀ 1 ਮਹੀਨਾ ਹੋ ਗਿਆ ਨੇ ਮਕਾਨ ਚੇਂਜ ਕਰ ਲਿਆ ਉਧਰੋਂ ਚੇਂਜ ਕਰਕੇ ਮੇਰੇ ਜੀਜੇ ਦਾ ਉਧਰ ਜਿਆਦਾ ਆਉਣ ਜਾਣ ਹੋ ਗਿਆ ਉਹਦੇ ਕਰਕੇ ਮੇਰੇ ਭਰਾ ਨੂੰ ਗੁੱਸਾ ਚੜ ਗਿਆ ਮੇਰਾ ਭਰਾ ਕਹਿੰਦਾ ਚੱਲ ਆਪਾਂ ਜੀਜੇ ਨੂੰ ਬੈ ਕੇ ਸਮਝਾਣੇ ਆ ਜੀਜਾ ਮੇਰਾ ਵੀ ਨਹੀਂ ਲੱਭਾ ਉਹਨੂੰ ਵੀ ਨਾਲ ਲੈ ਗਏ ਤੇ ਭੱਜ ਗਿਆ ਸਾਰਾ ਟੱਬਰ ਮਾਰ ਕੇ ਮੇਰੇ ਭਰਾ ਨੂੰ ਦੱਤਰਾ ਨੇ ਤੇ ਹੋ ਗਈ ਥਾਣੇ ਆਏ ਕੀ ਮੰਗ ਕੀ ਕਰਦੇ ਸੀ ਆਸਾਨ ਨੂੰ ਇਨਸਾਫ ਚਾਹੀਦਾ ਆ ਸਾਡੇ ਭਰਾ ਦੀ ਡੈਥ ਹੋ ਚੁੱਕੀ ਆ ਸਾਨੂੰ ਇਨਸਾਫ ਚਾਹੀਦਾ ਆ ਉਹਦੀ ਕੋਠੀ ਸੀਲ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੀ ਉਮਰ ਸੀ ਤੁਹਾਡੇ ਭਰਾ ਮੇਰੇ ਭਰਾ ਦੀ 21 ਸਾਲ ਉਮਰ ਸੀਗੀ ਹਜੇ 21 ਸਾਲ ਹਾਂਜੀ ਮੈਰਿਡ ਸੀਗਾ ਕਿ ਕਿਥੋਂ ਰਹਿੰਦੇ ਆਹੀ ਇਥੋਂ ਦੇ ਰਹਿਣ ਵਾਲੇ ਆ ਚੱਕੀ ਵਾਲੀ ਗਲੀ ਚ ਦੋ ਨੰਬਰ ਗਲੀ ਆ ਕੀ ਨਾਮ ਲਾਲੀ ਕੌਨਸਰ ਦੇ ਘਰ ਦੇ ਸਾਹਮਣੇ ਕੀ ਨਾਮ ਤੁਹਾਡਾ ਮੇਰਾ ਨਾਮ ਪ੍ਰੀਤ ਅਚ ਚੋਮਲ ਪ੍ਰੀਤ ਹਾਂਜੀ ਹੋਇਆ ਜੀ ਮੇਰੇ ਘਰ ਵਾਲੀ ਦੀ ਤਰ੍ਹਾਂ ਕਰਪਾਨਾ ਨਾਲ ਮਾਰਤਾ ਨਿਹੰਗਾਂ ਦੇ ਨਾਲ ਸਾਨੂੰ ਸਾਫ ਚਾਹੀਦਾ ਵਾ ਅੱਛਾ ਹਾਂਜੀ ਕੀ ਗੱਲਬਾਤ ਕੋਈ ਦੁਸ਼ਮਣੀ ਸੀ ਦੁਸ਼ਮਣੀ ਨਹੀਂ ਮੇਰੀ ਜਿਹੜੀ ਘਰ ਜਿਹੜੀ ਮੇਰੀ ਨਣਾਣੀ ਹੈ ਨਾ ਉਹਦੇ ਜਿਹੜਾ ਘਰ ਵਾਲਾ ਹੈ ਨਾ ਉਹਦੀ ਆ ਕੇ ਕੁੜੀ ਦੇ ਨਾਲ ਚੱਕਰ ਚੱਲਦਾ ਹੀ ਅਸੀਂ ਉਹਨੂੰ ਵੇਖਣਗੇ ਤੇ ਉਹਨਾਂ ਨੇ ਗਾੜੀਆਂ ਹਾਟੇ ਮੇਰੇ ਘਰ ਵਾਲੇ ਦੇ ਕਿਰਪਾਨਾਂ ਮਾਰੀਆਂ ਮੇਰੀ ਮੰਮੀ ਨੂੰ ਕੁੱਟਿਆ ਮੇਰੀ ਨਾਨਣ ਨੂੰ ਕੁੱਟਿਆ ਸਾਰਿਆਂ ਨੂੰ ਕੁੱਟਿਆ ਤੇ ਮੈਂ ਸਿਰਫ ਮੇਰੇ ਘਰ ਵਾਲਾ ਭੱਜ ਲੱਗਾ ਆਪਣੀ ਜਾਨ ਬਚਾ ਕੇ ਮੰਮੀ ਕਹਿੰਦੀ ਤੂੰ ਥਾਣੇ ਜਾ ਜਲਦੀ ਜਾ ਜੇ ਤੇ ਹੌਂ ਲੱਗਾ ਤੇ ਉਹਨਾਂ ਨੇ ਮਗਰੋਂ ਦੀ ਕਿਰਪਾਨ ਦੇ ਨਾਲ ਹੀ ਤੋਂ ਲਾਤੀ ਤੋ ਹੁਣ ਕੀ ਕੀਤਾ ਜਾਵੇ ਸਰ ਦੱਸ ਕਿੰਨੀ ਉਮਰ ਸੀ ਤੁਹਾਡੇ ਘਰ ਵਾਲੇ ਦੀ ਮੈਨੂੰ ਇਨਾ ਨਹੀਂ ਪਤਾ ਸਰ ਕਿੰਨੀ ਉਮਰ ਸੀ ਹਾਂਜੀ ਤੇ ਕੋਈ ਬੱਚਾ ਪੁੱਤ ਹੈਗਾ ਦਾ ਨਹੀਂ ਹੋਣ ਵਾਲਾ ਵਾ ਹਾਂਜੀ ਤੇ ਕਿੰਨੀ ਦੇਰ ਹੋਈ ਤੁਹਾਡੀ ਮੈਰਿਜ ਨੂੰ ਮੇਰੇ ਥੋੜੇ ਥੋੜੀ ਡੇਰੀ ਹੋਈ ਹੱਲੇ ਠੀਕ ਆ ਮੇਰਾ ਪਹਿਲਾ ਘਰ ਵਾਲਾ ਵੀ ਤਰਾ ਗਿਆ ਤੇ ਹੁਣ ਵੀ ਤਰਾ ਹੋ ਗਿਆ ਵਾ ਦੱਸੋ ਹੁਣ ਕੀ ਕੀਤਾ ਜਾਵੇ ਤੇ ਕੀ ਮੰਗ ਕੀ ਕਰਦੇ ਤੁਸੀਂ ਸਾਨੂੰ ਸਾਥ ਚਾਹੀਦਾ ਵਾ ਅਸੀਂ ਉਹਨੂੰ ਕੋਠੀ ਚਣੀ ਵੜਨ ਦੇਣਾ ਉਹ ਕੋਠੀ ਰੈਂਦਾ ਸੀ ਪਹਿਲੇ ਕੋਠੀ ਚ ਰਹਿੰਦੀ ਸੀ ਜੜੀ ਰੂਪਾ ਵਾ ਦੇਨ ਦੀ ਕੋਠੀ ਚਾਹੀ ਉਹਨੂੰ ਸੇਲ ਕਰਾਉਣੀ ਕੋਠੀ ਐ ਕੋਠੀ ਚ ਨਹੀਂ ਉਹਨੂੰ ਵੜਨ ਦੇਣਾ ਅੱਛਾ ਰੂਪਾ ਜਿਹੜੀ ਤੁਹਾਡੇ ਹਸਬੰਦ ਦੀ ਭੈਣ ਸੀ ਉਹ ਹਾਂਜੀ ਉਹਦਾ ਕੋਈ ਚੱਕਰ ਹੀ ਉਹਨੇ ਮਰਵਾਇਆ ਤੁਹਾਡੇ ਘਰ ਹਾਂਜੀ ਮੇਰੇ ਘਰ ਵਾਲੇ ਨੇ ਮਰਵਾਇਆ ਵਾ ਕਿੰਨੇ ਮਰਵਾਇਆ ਜਿਹੜਾ ਮੇਰਾ ਜਿਹੜਾ ਮੇਰੀ ਭੈਣ ਨਾਨ ਦਾ ਘਰ ਵਾਲਾ ਨਾ ਉਹਨੇ ਮਰਵਾਇਆ ਸਾਡੇ ਜੀਜੇ ਨੇ ਅੱਛਾ ਹਾਂਜੀ ਮੈਂ ਡਿਊਟੀ ਕਰਦੀ ਮੈਂ ਜੋਬ ਕਰਦੀ ਮੈਂ ਜਿਸ ਦਾ ਆ ਠੀਕ ਆ ਹੋਰ ਨੀ ਪੁੱਛਦੇ ਉਹਨਾਂ ਦਾ ਅਜੇ ਅੱਛੇ ਕਿੱਥੇ ਰਹਿੰਦੇ ਸੀ ਉਹ ਉਹ ਰਹਿੰਦਾ ਸੀਗਾ ਕੋਟ ਮਿਰ ਸਿੰਗਲੀ ਨੰਬਰ 2 ਕੀ ਗੱਲਬਾਤ ਹੋ ਗਈ ਗੱਲਬਾਤ ਇਹ ਹੋਈ ਕਿ ਉਹ ਮੇਰੇ ਜੀਜਾ ਜੀ ਨੇ ਮਤਲਬ ਕਿ ਮੇਰਾ ਜੀਜਾ ਆ ਉਸੋ ਕੁੜੀ ਨਾਲ ਗਲਤ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਮੈਂ ਆਪਦੀ ਭੈਣ ਦਾ ਘਰ ਨਹੀਂ ਜੜਨ ਦੇਣਾ ਠੀਕ ਆ ਮੇਰੇ ਮੇਰੇ ਜੀਜੇ ਨੂੰ 2 ਦਿਨ ਤੋਂ ਉਹਨੇ ਘਰੋਂ ਭਜਾ ਦਿੱਤਾ ਉਸ ਜਨ ਜਨਾਨੀ ਨੇ ਠੀਕ ਆ 2 ਦਿਨ ਤੋਂ ਮੇਰਾ ਜੀਜਾ ਘਰੇ ਨਹੀਂ ਆਇਆ ਮੇਰੀ ਭੈਣ ਰੋ ਰਹੀ ਸੀ ਮੇਰੀ ਭੈਣ ਕਹਿੰਦੀ ਮੇਰਾ ਘਰ ਵਾਲਾ ਘਰੇ ਨਹੀਂ ਆਇਆ ਤੇ ਉਹਨੂੰ ਲੈ ਕੇ ਆਈਏ ਠੀਕ ਆ ਕੰਮ ਤੋਂ ਆਇਆ ਲੈ ਕੇ ਆਈਏ ਹਲੇ ਕੰਮ ਤੋਂ ਜਸਟ ਆਇਆ ਹੀ ਆ ਭੈਣ ਨਾਲ ਤੁਰ ਪਿਆ ਕਿ ਤੇਰਾ ਮੈਂ ਘਰ ਨਹੀਂ ਉਜੜਨ ਦੇਣਾ ਚੱਲ ਮੈਂ ਜੀਜੇ ਨੂੰ ਲੈ ਕੇ ਆਉਣਾ ਆ ਉਹ ਲੈਣ ਗਏ ਆ ਅੰਦਰੋਂ ਦਾਤਰ ਲੈ ਕੇ ਸਿੱਧੇ ਨਿਹੰਗ ਆ ਗਏ ਪਹਿਲਾ ਉਹਨਾਂ ਨੇ ਕੁਝ ਨਹੀਂ ਪਹਿਲਾ ਡਰਾਵਾ ਦਿੱਤਾ ਡਰਾਵਾ ਦਿੱਤਾ ਕਿਸੇ ਤੈਨੂੰ ਵੱਡ ਦਾਂਗੇ ਠੀਕ ਆ ਉਹਨੇ ਕਿਹਾ ਕਿ ਸਾਡੇ ਜੀਜੇ ਨੂੰ ਬਾਹਰ ਭੇਜ ਦੋ ਅਸੀਂ ਘਰੇ ਜਾਣਾ ਆ ਠੀਕ ਆ ਘਰੇ ਜਾਣਾ ਹੈ ਸਾਡੇ ਜੀਜੇ ਨੂੰ ਬਾਹਰ ਭੇਜੋ ਕਹਿੰਦੇ ਇੱਥੇ ਕੋਈ ਨਹੀਂ ਹੈਗਾ ਤੁਸੀਂ ਜਾਓ ਜਾਓ ਦੋ ਦਿਨਾਂ ਤੋਂ ਜੀਜਾ ਉਹ ਨਾ ਕਰੇ ਲੁਕਿਆ ਬੈਠਾ ਸੀਗਾ ਮੇਰਾ ਜੀਜਾ ਉਸ ਕੁੜੀ ਨਾਲ ਗੱਲਬਾਤ ਸੀ ਜਿਸ ਕੁੜੀ ਨਾਲ ਉਹ ਨਾ ਕਰੇ ਲੁਕਿਆ ਬੈਠਾ ਸੀਗਾ ਠੀਕ ਆ ਤੇ ਬਾਅਦ ਵਿੱਚ ਦੋ ਨੀਆਂ ਗੜੀਆਂ ਮੇਰੇ ਮਮਾ ਮੇਰੇ ਮਮਾ ਬੋਲ ਰਹੇ ਸੀਗੇ ਠੀਕ ਆ ਤੇ ਬਾਅਦ ਵਿੱਚ ਦੋ ਨੀਆਂ ਗੜੀਆਂ ਅੰਦਰੋਂ ਆਈਆਂ ਉਹਨਾਂ ਨੇ ਮੇਰੀ ਮੰਮੀ ਨੂੰ ਵਾਲਾਂ ਤੋਂ ਫੜ ਲਿਆ ਠੀਕ ਆ ਤੇ ਢਿੱਡ ਚ ਲੱਤਾਂ ਮਾਰਾ ਲਾਪੇ ਮਮਾ ਮੇਰੇ ਥੋੜਾ ਬਿਮਾਰ ਰਹਿੰਦੇ ਆ ਉਹਨਾਂ ਦੇ ਪੇਟ ਚ ਇਫੈਕਸ਼ਨ ਵੀ ਰਹਿੰਦੀ ਆ ਉਹ ਥੋੜਾ ਬਿਮਾਰ ਰਹਿੰਦੇ ਮਮਾ ਮੇਰੇ ਉੱਥੇ ਬੇਹੋਸ਼ ਹੋ ਗਏ ਦੰਦਲ ਪੈ ਗਈ ਅੱਜ ਗੱਲਬਾਤ ਇਹ ਹੋਈ ਕਿ ਨੰਗਾ ਨੇ ਵੱਡ ਤਾਂ ਮੇਰਾ ਭਰਾ ਵੱਡ ਤਾਂ ਅੱਜ ਕੋਈ ਗੱਲ ਨਹੀਂ ਹੋਈ ਬਸ ਅਸੀਂ ਜੀਜੇ ਨੂੰ ਲੈਣ ਗਏ ਸੀ ਮੇਰਾ ਭਰਾ ਉਹਨਾਂ ਨੇ ਅੱਗੋ ਸਿੱਧਾ ਦੱਤਰਾਣਾ ਵਾਰ ਕਰਤਾ ਕਿੰਨੇ ਸਾਲ ਦੀ ਉਮਰ ਸੀ ਤੁਹਾਡੇ ਭਰਾ ਦੀ ਮੇਰੇ 21 ਸਾਲ ਮੈਰਿਡ ਸੀ ਹਾਂਜੀ ਠੀਕ ਹੈ ਮੈਰਿਡ ਸੀਗਾ ਮੈਂ ਕੱਟਲ ਹੋਇਆ ਸੀ ਅੱਜ ਇੱਕ ਅਜੇ ਪਛਾਣ ਨਾ ਦਾ ਵਿਅਕਤੀ ਆ ਜਿਸ ਦੀ ਉਮਰ ਕਰੀਬ 22 ਸਾਲ ਆ ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ ਇਹਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ ਇਹਦਾ ਜਿਹੜਾ ਮਰਨ ਵਾਲਾ ਸ ਆ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀ ਇਹਦੇ ਰੂਪਨਾਥ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਜੀ ਔਰ ਕੱਲ ਤੋਂ ਇਹ ਲੜਕੀ ਜਿਹੜਾ ਵਾ ਰੂਪਾ ਦੇ ਕੋਲ ਆ ਗਿਆ ਸੀ ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇ ਬਾਲੇ ਦੀ ਮਦਰ ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਉਸ ਵਿੱਚ ਜਿਹੜਾ ਬੋਲਬਲਿਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹੰਗ ਸਿੰਘ ਔਰ ਰਹਿ ਰਿਹਾ ਸੀ ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ ਜਿਹਦੇ ਸਬੰਧ ਵਿੱਚ ਅਸੀਂ ਮਕਦਮਾ ਦਰਜ ਕਰਕੇ ਦਵਤੀਸ਼ ਕਰ ਰਹੇ ਆ ਸਰ ਕਿੰਨੀ ਉਮਰ ਸੀ ਲੜਕੇ ਦੀ ਜਿਹਦੀ ਧੱਤ ਹੋਈ ਹੈ ਲੜਕੇ ਦੀ ਉਮਰ ਕਰੀਬ 2-1 ਸਾਲ ਸੀ ਉਹ ਸਰ ਮੈਰਿਡ ਸੀ ਹਾਂਜੀ ਹਾਂਜੀ ਮੈਰਿਡ ਸੀ ਤੇ ਸਰ ਮੇਨ ਕਾਰਨ ਦਾ ਕੀ ਪਤਾ ਲੱਗਾ ਕੁਝ ਮੇਨ ਕਾਰਨ ਜਿਹੜਾ ਇਹਨਾਂ ਦੇ ਪਰਿਵਾਰ ਨੇ ਦੱਸਿਆ ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਰਣਿਸ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਆंगा ਸੰਗਾ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ